ਸਤਾਰਾਂ ਮਈ ਦੋ ਹਜ਼ਾਰ ਚੌਵੀ, ਪਿੰਡ ਛਾਪਾ ਬਰਨਾਲਾ, ਡੇਢ ਸੌ ਕਬੂਤਰ ਉੱਡਿਆ ਸੀ, ਬਿਆਸੀ ਸੌ ਮੁੱਢ ਨੂੰ ਜੀ। ਪੰਜ ਵਜੇ ਬਾਜੀ ਨਿਬੜ ਗਈ। ਪਹਿਲਾ ਨੰਬਰ ਮਹੰਤ ਸਿੰਧਵਾਂ ਟਰੈਕਟਰ, ਜਗਦੀਪ ਚੱਕ ਵਾਲੀ ਸ਼ੇਰ ਮੋਟਰਸਾਈਕਲ, ਗੁਰਪ੍ਰੀਤ ਬ੍ਰਹਮਪੁਰਾ ਫਰਿੱਜ, ਛਿੰਦਾ ਭੱਠਲ ਤੇ ਬਲਜੀਤ ਫੈਜ਼ਗੜ੍ਹ। ਫਿਰ ਆ ਗਿਆ ਜੀ ਮਾਨਕ ਢੇਰੀ ਹੁਸ਼ਿਆਰਪੁਰ, ਬਾਨਵੇਂ ਉੱਡੇ ਸੀਗੇ, ਤਿੰਨ ਹਜ਼ਾਰ ਮੁੱਢ ਨੂੰ, ਚਾਰ ਪੰਜ ਤੇ ਬਾਜੀ ਨਿਬੜ ਗਈ, ਅੱਠਾਂ ਦੀ ਹੋ ਗਈ ਸਾਂਝੀ। ਫਸਟ ਓਂਕਾਰ ਢੰਡਵਾੜ ਮੋਟਰਸਾਈਕਲ ਜੀ, ਐਮ ਪੀ ਹੁਸ਼ਿਆਰਪੁਰ ਕੂਲਰ, ਤਰਨੀ ਹਰਿਆਣਾ ਕੂਲਰ, ਮਣੀ ਢੰਡੀਆਂ ਵਾਧਾ ਵਾਲਾ ਸਾਂਝੀ, ਮੰਨਾ ਕਾਲਾ ਸੰਘਿਆ ਸਾਂਝੀ। ਇਕਾਨਵੇਂ ਉੱਡੇ ਸੀਗੇ ਜੀ, ਬਾਈ ਸੌ ਮੁੱਢ ਨੂੰ, ਪਿੰਡ ਕਲਿਆਣ ਮਲੇਰਕੋਟਲਾ, ਹਰਮੇਰ ਕਲਸੀਆਂ ਕੂਲਰ, ਸੋਨੀ ਮਹਿਰਾਣਾ ਪੱਖਾ, ਬਚੀ ਝਨੇਰ ਪੱਖਾ, ਬਬਲਾ ਖੁਰਦ ਕੱਪ, ਫੌਜੀ ਸੰਗਾਲੀ ਕੱਪ, ਮਨਦੀਪ ਬਈਏ ਵਾਲਾ, ਹਰਪ੍ਰੀਤ ਕੁੱਪ, ਜੁਗਨੂ ਖੁਰਦ, ਹਰਸ਼ਾ ਮੋਹਾਲੀ ਜੈਲਦਾਰ ਕੰਗਣਵਾਲ ਜੀ, ਇਹਨਾਂ ਦੀ ਹੋ ਗਈ ਸਾਂਝੀ। ਤੇ ਪਿੰਡ ਸਹੇੜੀ ਮੋਰਿੰਡਾ, ਚੌਂਹਠ ਉੱਡੇ ਸੀਗੇ, ਪੱਚੀ ਸੌ ਮੁੱਢ ਨੂੰ, ਚਾਰ ਤੀਹ ਤੇ ਬਾਜੀ ਨਿਬੜ ਗਈ ਜੀ। ਪਹਿਲਾ ਭਲਵਾਨ ਝੰਜੇੜੀ ਫਰਿੱਜ, ਦੂਜਾ ਰੌਕੀ ਰੁੜਕੀ ਕੂਲਰ, ਤੀਜਾ ਹੈਪੀ ਧਨਾਸ ਪੱਖਾ ਜੀ। ਇਹਨਾਂ ਤਿੰਨਾਂ 'ਚ ਬਾਜੀ ਸਾਂਝੀ ਹੋ ਗਈ ਚਾਰ ਵੱਜ ਕੇ ਤੀਹ ਮਿੰਟ ਤੇ। ਅਗਲੀ ਬਾਜੀ ਆ ਗਈ ਜੀ ਪਿੰਡ ਬੀਲੇ ਵਾਲਾ ਫਰੀਦਕੋਟ ਜੀ, ਬਹੱਤਰ ਉੱਡੇ ਸੀਗੇ, ਬੱਤੀ ਸੌ ਮੁੱਢ ਨੂੰ, ਤਿੰਨਾਂ 'ਚ ਬਾਜੀ ਹੋ ਗਈ ਸਾਂਝੀ। ਤਿੰਨ ਵੱਜ ਕੇ ਚਾਲੀ ਮਿੰਟ ਤੇ ਬਾਜੀ ਨਿਬੜ ਗਈ। ਬਿੱਟੂ ਮਚਾਕੀ, ਰਮਣਾ ਭੱਬਾ ਲੰਡਾ, ਗੋਰੀ ਭੱਬਾ ਲੰਡਾ ਜੀ, ਇਹਨਾਂ ਤਿੰਨਾਂ ਦੀ ਬਾਜੀ ਸਾਂਝੀ ਹੋ ਗਈ ਜੀ ਤਿੰਨ ਚਾਲੀ ਤੇ। ਫਿਰ ਆ ਗਿਆ ਜੀ ਪਿੰਡ ਆਸਾਂ ਬੁੱਟਰ ਸ਼੍ਰੀ ਮੁਕਤਸਰ ਸਾਹਿਬ, ਇੱਕ ਸੌ ਪੈਂਹਠ ਉੱਡੇ ਸੀਗੇ, ਬੱਤੀ ਸੌ ਮੁੱਢ ਨੂੰ, ਚਾਰ ਬਿਆਲੀ ਤੇ ਬਾਜੀ ਨਿਬੜ ਗਈ ਜੀ, ਤਿੰਨ ਦੀ ਹੋ ਗਈ ਸਾਂਝੀ। ਕੁਲਜੀਤ ਮਚਾਕੀ, ਰਣਜੀਤ ਤਲਵੰਡੀ, ਜਪਨਾਜ ਖਿੜਕੀਆਂ, ਤਿੰਨੇ ਕਬੂਤਰ ਸ਼ਾਮਲ ਹੋ ਕੇ ਤੁਰ ਗਏ ਜੀ। ਅਗਲੀ ਬਾਜੀ ਦਿੱਤੇ ਜਾਣਗੇ ਇਨਾਮ, ਇਹ ਬਾਜੀ ਤੇ ਨਹੀਂ ਦਿੱਤੇ ਜਾਣੇ ਜੀ, ਅਗਲੀ ਬਾਜੀ ਤੇ ਕਰਤੇ ਸੀ ਇਨਾਮ।